ਨਾ ਕੋਈ ਭੂਤ ਪ੍ਰੇਤ ਹੈ, ਨਾ ਕੋਈ ਤੰਤਰ ਵਿੱਦਿਆ ਹੈ, ਜੋਤਿਸ਼ ਵਿੱਦਿਆ ਫਰਾਡ ਹੈ ਸਾਡੇ ਮੁਤਾਬਕ। ਕਿਸੇ ਕੋਲ ਕੋਈ ਸ਼ਕਤੀ ਕਰਾਮਾਤ ਹੈ ਨਹੀਂ। ਤੇ ਮੈਂ ਤਾਂ ਹੁਣ ਤਰਕਸ਼ੀਲ ਸੁਸਾਇਟੀ ਦਾ ਮੈਂਬਰ ਹੈ ਨਹੀਂ, ਪਰ ਤਰਕਸ਼ੀਲ ਸੁਸਾਇਟੀ ਵਾਲਿਆਂ ਨੇ 5 ਲੱਖ ਰੁਪਏ ਤਾਂ ਲੋਕਲ ਵਾਲਿਆਂ ਨੇ ਰੱਖਿਆ ਹੋਇਆ।
ਅੱਛਾ।
1 ਕਰੋੜ ਦੇ ਨੇੜੇ ਤੇੜੇ ਇਨਾਮ ਸੂਬੇ ਵਾਲੀ ਨੇ ਰੱਖਿਆ, ਸਟੇਟ ਲੈਵਲ ਦੀ ਸੁਸਾਇਟੀ ਨੇ।
ਜੇ ਕੋਈ ਮਤਲਬ ਕਿ ਸਾਬਤ ਕਰਕੇ ਦਿਖਾਵੇ?
ਤੇ ਜੇ ਕੋਈ ਬੰਦਾ ਭੂਤ ਪ੍ਰੇਤ, ਜਾਦੂ ਟੂਣਾ, ਸ਼ਕਤੀ ਕਰਾਮਾਤ ਸਾਬਤ ਕਰ ਦੇ, ਤਾਂ ਉਹ ਐਗਰੀਮੈਂਟ ਕਰ ਲਓ। ਮੈਂ ਵੀ ਕਾਬਲ ਹਾਂ ਇਸ ਦੇ ਐਗਰੀਮੈਂਟ ਕਰਨ ਦੇ। ਆ ਜਾਓ ਮੈਦਾਨ 'ਚ, ਕੋਈ ਨਹੀਂ ਆਂਦਾ।
ਤੇ ਤੁਸੀਂ ਕਰਿਆ ਚੈਲੰਜ ਕਿਸੇ ਨੂੰ?
ਹਾਂ, ਬਹੁਤ ਬਹੁਤ ਤੁਹਾਨੂੰ ਕਰਦੇ। ਅਸੀਂ ਕਰਦੇ ਰਹਿੰਦੇ ਵੀ ਆਓ, ਕੋਈ ਵੀ ਆਓ। 25-30 ਸਾਲ ਤੋਂ ਸਾਨੂੰ ਤਾਂ ਕੋਈ ਮਿਲਿਆ ਨਹੀਂ। ਅੱਛਾ। ਤੇ ਉਹ ਹਾਰ ਕੇ ਭੱਜੇ ਆ। ਤੇ ਕਿਸੇ ਕੋਲ ਕੋਈ ਸ਼ਕਤੀ ਕਰਾਮਾਤ ਨਹੀਂ। ਹੋਰ ਦੱਸਦੇ, ਜਿਹੜਾ ਕਹਿੰਦਾ ਜਾਣੀ ਜਾਣਾ ਜੀ, ਮੈਂ ਅੱਖਾਂ ਬੰਦ ਕਰਕੇ ਤੁਹਾਡਾ ਅਗਲਾ ਪਿਛਲਾ ਜਨਮ ਦੇਖ ਲੈਣਾ, ਮੈਂ ਕੁਝ ਨਹੀਂ ਕਰਦਾ, ਮੈਂ ਕੱਢਦਾ ਆਪਣੀ ਜੇਬ ਦੇ ਵਿੱਚੋਂ ਕੁਝ ਨਹੀਂ। ਜਿਹੜਾ ਬੜਾ ਸੌਖਾ ਤੇਰਾ ਪਰਖਣ ਦਾ ਤਰੀਕਾ ਕਿ ਬਾਬਾ ਜੀ, ਇਹ 100 ਦਾ ਨੋਟ ਹੈ, ਮੈਂ ਜੇਬ 'ਚ ਪਾਉਣ ਲੱਗਿਆ, ਤੁਸੀਂ ਇਹਦਾ ਨੰਬਰ ਪੜ੍ਹ ਕੇ ਦੱਸ ਦਿਓ ਕਿੰਨਾ। ਜੇ ਤੁਸੀਂ ਮੇਰੀ ਜੇਬ ਤੱਕ ਨਹੀਂ ਪਹੁੰਚ ਸਕਦੇ, ਨੰਬਰ ਦਾ
ਮੇਰਾ ਪਿਛਲੇ ਜਨਮ ਤੱਕ ਕਿਵੇਂ ਪਹੁੰਚ ਗਏ?
ਨਹੀਂ ਪਹੁੰਚ ਸਕਦਾ ਕੋਈ ਵੀ। ਮੈਂ ਇਹ ਨੋਟ ਦਾ ਨੰਬਰ ਪੜ੍ਹ ਕੇ ਦੱਸ ਦਿਓ, ਤਾਂ ਵੀ 5 ਲੱਖ ਦੇ ਦਾਂਗੇ, ਆ ਜਾਓ ਮੈਦਾਨ 'ਚ ਆ ਜਾਓ। ਸਾਡਾ ਅਗਲਾ ਪਿਛਲਾ ਜਨਮ ਬਾਅਦ 'ਚ ਦੇਖਿਓ, ਸਾਡੇ ਘਰ ਦੇ ਹਾਲਾਤ।
ਬਾਬੇ ਨਾਲ ਐਕਸਪੈਰੀਮੈਂਟ ਕੀਤਾ ਵੀ ਹੈ ਇਹ?
ਬਥੇਰੇ ਕਰਦੇ ਆ। ਔਰ ਸਾਡੇ ਨਾਲ ਫਿਰ ਅਸੀਂ ਕਰਕੇ ਵੀ ਸਸਤੀ ਸ਼ੋਹਰਤ ਵਾਸਤੇ ਬੰਦਾ ਨਾ ਆਵੇ, ਅਸੀਂ ਕਹਿੰਦੇ ਸ਼ਰਤ ਲਗਾਓ, 5 ਲੱਖ ਦਵਾਂਗੇ, ਪਰ ਤੁਸੀਂ 5000 ਰੁਪਏ ਸਿਕਿਉਰਿਟੀ ਜਮ੍ਹਾਂ ਕਰਾਓ। ਸਾਡੇ ਕੋਲ ਨਹੀਂ ਕਰਾਣੀ, ਕਿ ਸਾਂਝੇ ਬੰਦੇ ਕੋਲ ਰੱਖ ਦਿਓ, ਸਰਕਾਰੀ ਦਫ਼ਤਰ ਰੱਖ ਦਿਓ। 5 ਲੱਖ ਦੀ FD ਅਸੀਂ ਰੱਖਦੇ ਹਾਂ, 5000 ਸਿਕਿਉਰਿਟੀ ਤੁਸੀਂ ਰੱਖੋ। ਜੇ ਵੱਧ ਦੀ ਸ਼ਰਤ ਲਾਉਣੀ, ਵੱਧ ਦੇ ਲਾ ਲਓ। ਤੇ ਉਹ ਹੈ ਵੀ ਅਸੀਂ ਕੋਈ ਮੀਡੀਆ ਇਕੱਠਾ ਕਰਨਾ, ਕੋਈ ਪ੍ਰੈਸ ਕਾਨਫਰੰਸ ਕਰਨੀ, 5-4000 ਉੱਧਰ ਖਰਚ ਲਾਂਗੇ। ਤੁਹਾਡੇ ਚੈਨਲ ਲਈ ਵੀ ਸਭ ਨੂੰ ਚੈਲੰਜ ਹੈ। ਭਾਵੇਂ ਕੋਈ ਜਿੱਡਾ ਮਰਜ਼ੀ ਪਹੁੰਚਿਆ ਹੋਇਆ, ਭਾਵੇਂ ਕਿਸੇ ਕਰੋੜਾਂ ਲੋਕਾਂ ਦੀ ਭੀੜ ਆਉਂਦੀ ਹੈ, ਭਾਵੇਂ ਤੁਹਾਡਾ 20-30 ਸਾਲ ਦਾ ਤਜਰਬਾ ਹੈ, ਭਾਵੇਂ ਤੁਸੀਂ 90 ਸਾਲ ਦੇ ਹੋ ਗਏ, ਜਿਹੜਾ ਮਰਜ਼ੀ ਮਾਈ ਦਾ ਲਾਲ ਆ ਜੇ, ਸਾਡਾ ਖੁੱਲ੍ਹਾ ਚੈਲੰਜ ਹੈ ਨਾ। ਤਰਕਸ਼ੀਲ ਸੁਸਾਇਟੀ ਵਾਲਾ ਅਲੱਗ ਹੈ, ਮੇਰਾ ਪਰਸਨਲ ਵੀ ਅਲੱਗ ਹੈਗਾ।
ਤੁਹਾਡਾ ਪਰਸਨਲ ਚੈਲੰਜ ਹੈ।
ਪਰਸਨਲ ਵੀ ਇੱਦਾਂ, ਚਾਹੇ ਕੋਈ ਪੀ ਖੁਰਾਣਾ ਆ ਜੇ, ਚਾਹੇ ਕੋਈ ਮਦਨ ਮੋਹਨ ਸਪਾਟੂ ਆ ਜੇ, ਮੇਰੇ ਫੇਸਬੁੱਕ ਤੇ ਪਈਆਂ ਉਹਨਾਂ ਦੀ ਵੀਡੀਓ 'ਚ, ਮੈਂ ਉਹਨੂੰ ਟੈਲੀਵਿਜ਼ਨ ਚੈਨਲਾਂ 'ਚ ਬਹਿਸ ਕਰਦਾ ਰਿਹਾ। ਭਾਵੇਂ ਕੁੰਡਲੀ ਬਣਾਉਣ ਵਾਲਾ ਆ ਜੇ, ਭੂਤ ਕੱਢਣ ਵਾਲਾ ਆ ਜੇ, ਤਾਂਤਰਿਕ ਵਿੱਦਿਆ ਵਾਲਾ ਆ ਜੇ, ਕੋਈ ਸਾਬਤ ਕਰਨ ਵਾਲਾ ਆ ਜੇ, ਸਾਡਾ ਸਭ ਨੂੰ ਖੁੱਲ੍ਹਾ ਚੈਲੰਜ ਹੈ। ਕੋਈ ਹਾਲੇਲੂਇਆ ਵਾਲਾ ਆ ਜੇ, ਸਾਡਾ ਸਭ ਨੂੰ ਖੁੱਲ੍ਹਾ ਚੈਲੰਜ ਹੈ।
ਕੋਈ ਬੰਦਾ ਆਣ ਕੇ ਤੁਹਾਨੂੰ ਸਾਬਤ ਕਰ ਦੇ ਸ਼ਕਤੀਆਂ ਤੇ ਤੁਹਾਡੇ ਤੇ ਕੁਝ ਕਰ ਦੇ, ਜਿਹੜੇ ਲੋਕਾਂ ਨੂੰ ਕਹਿੰਦੇ ਕਿ ਹਾਂ ਇਹਦੇ 'ਚ ਭੂਤ ਆ ਗਿਆ, ਪ੍ਰੇਤ ਆ ਗਿਆ, ਤੇ ਹੱਥ ਲਾਏ ਤਾਂ ਠੀਕ ਕਰ।
ਤੇ ਬੰਦੇ ਤੋਂ ਜ਼ਰੂਰ ਡਰਦੇ, ਬੰਦਾ ਮੈਨੂੰ ਮਾਰ ਵੀ ਸਕਦਾ, ਕਤਲ ਵੀ ਕਰ ਸਕਦਾ, ਤੇ ਧਰਮ ਦੀ ਆੜ ਤੇ ਜਾ ਕੇ ਵੀ ਮੇਰੇ ਧਰਮ ਦੀ ਬਦਨਾਮੀ ਕਰਦਾ, ਮੈਨੂੰ ਕੁੱਟ ਵੀ ਸਕਦਾ, ਉਹ ਤੋਂ ਬੜਾ ਡਰ ਲੱਗਦਾ ਤੇ ਭੂਤਾਂ ਪ੍ਰੇਤਾਂ ਤੋਂ ਡਰ ਨਹੀਂ ਲੱਗਦਾ ਸਾਨੂੰ ਜੀ।